ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡੇ ਆਪਣੇ YouTube channel Sonu with Plants। ਮੈਂ ਤੁਹਾਡਾ ਆਪਣਾ ਸੋਨੂ। ਆਪਣਾ ਇਹ ਨਵਾਂ ਚੈਨਲ ਕ੍ਰੀਏਟ ਕੀਤਾ ਜੀ। ਹੋਪਫੁਲੀ ਤੁਸੀਂ ਸਾਰੇ ਸਪੋਰਟ ਕਰੋਗੇ ਆਪਣੇ ਇਸ ਨਵੇਂ ਚੈਨਲ ਨੂੰ। ਇਸ ਚੈਨਲ 'ਤੇ ਅਸੀਂ ਤੁਹਾਨੂੰ ਬੂਟਿਆਂ ਬਾਰੇ ਅਤੇ ਬਾਗਬਾਨੀ ਬਾਰੇ ਜਾਣਕਾਰੀ ਦਿਆ ਕਰਾਂਗੇ। ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਅਤੇ ਅਸੀਂ ਹੁਣ ਤੁਹਾਨੂੰ ਕੁਝ ਬੂਟਿਆਂ ਬਾਰੇ ਦੱਸਦੇ ਹਾਂ। ਇਹ ਸਾਡੇ ਛੱਤ 'ਤੇ, ਯਾਨੀ ਕਿ ਟੈਰੇਸ 'ਤੇ ਸਾਡੇ ਜੋ ਬੂਟੇ ਬਗੀਚੀ ਲਾਈ ਹੋਈ ਆ, ਬਹੁਤ ਹੀ ਪਿਆਰੇ ਬੂਟੇ ਦੇਖੋ, ਨਾਈਨ ਓ ਕਲੋਕ। ਇਹ ਸਾਡਾ ਕਲੈਂਚੋ ਦਾ plant ਆ ਗਿਆ। ਹੋਰ ਵੀ ਜਿਵੇਂ ਕਿ ਗੁੜਹਲ, ਤੁਸੀਂ ਦੇਖ ਸਕਦੇ ਹੋ ਦੇਸੀ ਗੁੜਹਲ। ਇਹ ਸਾਨੂੰ ਇੱਕ ਬੇਲ ਲਾਈ ਹੋਈ ਆ ਜੀ, ਬੋਗਨਵੀਲਾ। ਬਹੁਤ ਤਰ੍ਹਾਂ ਤਰ੍ਹਾਂ ਦੇ plant ਆਪਾਂ ਨੇ ਲਗਾਏ ਹੋਏ ਨੇ ਆਪਣੇ ਛੱਤ 'ਤੇ, ਗੁੜਹਲ, ਮੋਰ ਪੰਖੀ। ਅਤੇ ਇਹ ਦੇਖੋ ਬਹੁਤ ਹੀ ਸੁੰਦਰ plant ਕੋਲੀਅਸ ਦਾ।